ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਪੰਜਾਬੀ ਕਿਚਨ ਵਲੌਗਸ ਤੇ। ਉਮੀਦ ਹੈ ਜੀ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ, ਹੱਸਦੇ ਵਸਦੇ ਰੱਖਣ ਜੀ। ਇੱਥੇ ਮੈਂ ਧੋ ਰਹੀ ਸੀ ਕੱਪੜੇ, ਦੁਪਹਿਰ ਤੋਂ ਬਾਅਦ ਦਾ ਟਾਈਮ ਹੈ ਜੀ ਇਹ। ਇੱਕ ਤਾਂ ਸਵੇਰੇ ਕੰਮ ਜ਼ਿਆਦਾ ਹੁੰਦੇ ਨੇ ਜੀ, ਤਾਂ ਕਰਕੇ ਮਸ਼ੀਨ 'ਚ ਕੱਪੜੇ ਨਹੀਂ ਪਾਏ ਜਾਂਦੇ। ਕਈ ਵਾਰ ਜਦੋਂ ਟਾਈਮ ਲੱਗਦਾ ਲੋਟ ਫਿਰ ਧੋ ਵੀ ਲੈਂਦੇ ਹਾਂ ਸਵੇਰੇ। ਤੇ ਇੱਕ ਧੋਣੀ ਹੁੰਦੀ ਹੈ ਜੀ ਬੇਟੇ ਦੀ ਯੂਨੀਫਾਰਮ, ਤਾਂ ਕਰਕੇ ਫਿਰ ਸ਼ਾਮ ਨੂੰ ਧੋ ਲੈਂਦੇ ਹਾਂ, ਨਹੀਂ ਫਿਰ ਉਹ ਦੁਬਾਰਾ ਫਿਰ ਸ਼ਾਮ ਨੂੰ ਧੋਣੀ ਪੈਂਦੀ ਹੈ ਜੀ। ਜੇ ਕੱਪੜੇ ਆਪਾਂ ਸਵੇਰੇ ਧੋ ਲੈਂਦੇ ਹਾਂ, ਜਿਸ ਦਿਨ ਲੋਟ ਲੱਗਦਾ ਤਾਂ ਸਵੇਰੇ ਵੀ ਧੋ ਲੈਂਦੇ ਹਾਂ ਜੀ। ਜੇ ਡੇਲੀ ਧੋ ਲੈਂਦੇ ਹਾਂ ਫਿਰ ਤਾਂ ਥੋੜ੍ਹੇ ਹੁੰਦੇ ਨੇ, ਜੇ ਦੋ ਦਿਨਾਂ ਦੇ ਇਕੱਠੇ ਕਰ ਲੈਂਦੇ ਹਾਂ ਫਿਰ ਐਂ ਲੱਗਦਾ ਹੁੰਦਾ ਵੀ ਜ਼ਿਆਦਾ ਇਕੱਠੇ ਹੋ ਗਏ, ਰੋਜ਼ ਹੀ ਧੋ ਲਿਆ ਕਰੀਏ। ਰੋਜ਼ ਹੀ ਧੋ ਲੈਂਦੇ ਹੁੰਦੇ ਹਾਂ ਜੀ। ਇੱਕ ਸਿੱਲ ਜਿਹੇ ਦੇ ਮੌਸਮ ਕਰਕੇ ਐ ਨਹੀਂ ਪਤਾ ਹੁੰਦਾ ਵੀ ਕਦੋਂ ਮੀਂਹ ਕਣੀ ਦਾ ਮੌਸਮ ਹੋ ਜੇ, ਨਾ ਧੋਤੇ ਜਾਣ। ਇਹ ਜਿੰਨੇ ਕੁ ਹੁੰਦੇ ਆ ਡੇਲੀ ਦੇ ਡੇਲੀ ਧੋ ਲੈਂਦੇ ਹੁੰਦੇ। ਇਹ ਮਸ਼ੀਨ ਚੋਂ ਕੱਢ ਕੇ ਧੋ ਕੇ ਰੱਖੇ ਹੋਏ ਸੀ, ਇੱਥੇ ਪਾਣੀ ਕੱਢ ਕੇ ਇਹਨਾਂ ਦਾ ਟੱਬ 'ਚ ਪਾ ਲਾਂਗੇ ਜੀ ਆਪਾਂ, ਫਿਰ ਨਿਚੋੜ ਕੇ ਸਾਫ਼ ਪਾਣੀ ਤੇ ਸੁਕਾ ਕੇ ਮਸ਼ੀਨ ਨਾਲ ਫਿਰ ਸੁੱਕਣੇ ਪਾਵਾਂਗੇ। ਤੇ ਇੱਕ ਵਾਈਟ ਸ਼ਰਟ ਤੇ ਰੁਮਾਲ ਹੈ ਜੀ, ਹੋਰ ਤਾਂ ਕੋਈ ਚਿੱਟਾ ਕੱਪੜਾ ਨਹੀਂ ਹੈਗਾ, ਉਹਨਾਂ ਤੇ ਆਪਾਂ ਸਾਬਣ ਲਾ ਕੇ ਵੀ ਬਰੱਸ਼ ਮਾਰ ਦਾਂਗੇ, ਚੰਗੀ ਤਰ੍ਹਾਂ ਸਾਫ਼ ਹੋ ਜਾਣਗੇ। ਚਿੱਟੀਆਂ ਸ਼ਰਟਾਂ ਤਾਂ ਚੰਗੀ ਤਰ੍ਹਾਂ ਦੇਖ ਕੇ ਧੋਣੀਆਂ ਪੈਂਦੀਆਂ ਨੇ ਜੀ, ਕੋਈ ਵੀ ਮਾੜਾ ਮੋਟਾ ਵੀ ਕੋਈ ਦਾਗ ਵਗੈਰਾ ਲੱਗਿਆ ਹੋਇਆ ਫਿਰ ਉਹ ਦੇਖਣ ਨੂੰ ਬੁਰਾ ਲੱਗਦਾ ਹੈ, ਚੰਗੀ ਤਰ੍ਹਾਂ ਸਾਫ਼ ਕਰਨੀਆਂ ਪੈਂਦੀਆਂ ਨੇ। ਇਹ ਧੋ ਦਾਂਗੇ ਜੀ ਕੱਪੜੇ ਆਪਾਂ, ਥੋੜ੍ਹੇ ਸੀਗੇ, ਜ਼ਿਆਦਾ ਤਾਂ ਨਹੀਂ ਸੀਗੇ। ਕੁਛ ਕੱਲ੍ਹ ਸ਼ਾਮ ਨੂੰ ਧੋਤੇ ਸੀ ਤਾਂ ਕਰਕੇ ਫਿਰ ਅੱਜ ਥੋੜ੍ਹੇ ਸੀਗੇ ਜੀ। ਜੇ ਸਵੇਰੇ ਧੋਤੇ ਹੁੰਦੇ ਇੱਕ ਦਿਨ, ਦੂਸਰੇ ਦਿਨ ਸ਼ਾਮ ਨੂੰ ਧੋਨੇ ਫਿਰ ਵੀ ਜ਼ਿਆਦਾ ਹੋ ਜਾਂਦੇ ਨੇ। ਵੀ ਸ਼ਾਮ ਨੂੰ ਇਹ ਧੋਤੇ ਸੀ ਕੱਲ੍ਹ ਆਪਾਂ, ਕੱਲ੍ਹ ਜ਼ਿਆਦਾ ਲੇਟ ਧੋਤੇ ਸੀਗੇ ਜੀ, ਤਾਂ ਕਰਕੇ ਅੱਜ ਘੱਟ ਨੇ। ਲਾਈਟ ਨਹੀਂ ਸੀਗੀ ਕੱਲ੍ਹ ਆਪਣੇ, ਉਹਦੇ ਕਰਕੇ ਫਿਰ ਲੇਟ ਕੱਢੇ ਗਏ ਜੀ ਮਸ਼ੀਨ 'ਚ, ਜਿੰਨੇ ਹੈਗੇ ਸੀ ਫਿਰ ਸਾਰੇ ਧੋ ਲਏ ਸੀ। ਅੰਦਰ ਹੀ ਫਿਰ ਪੱਖਾ ਲਾ ਕੇ ਸੁੱਕਣੇ ਪਾ ਦਿੱਤੇ ਸੀ ਰਾਤ ਨੂੰ, ਸੁੱਕ ਗਏ ਸੀਗੇ ਜੀ ਸਵੇਰ ਨੂੰ। ਜੇ ਪੱਖਾ ਨਾ ਲਾਈਏ ਫੇਰ ਨਹੀਂ ਹੁਣ ਸੁੱਕਦੇ ਹੈਗੇ, ਅੰਦਰ ਸਿੱਲ ਜਿਹੀ ਦਾ ਮੌਸਮ ਹੈ ਤਾਂ ਕਰਕੇ ਪੱਖੇ ਨਾਲ ਸੁੱਕ ਗਏ ਸੀਗੇ।
ਧੁੱਪ ਤਾਂ ਹੁਣ ਬਹੁਤ ਘੱਟ ਨਿਕਲਦੀ ਹੈ ਜੀ, ਬੱਦਲਵਾਈ ਜੀ ਰਹਿੰਦੀ ਹੈ। ਗਰਮੀ ਤਾਂ ਬਹੁਤ ਰਹਿੰਦੀ ਹੈ, ਪਰ ਧੁੱਪ ਘੱਟ ਨਿਕਲਦੀ ਹੈ ਬੱਦਲਾਂ ਕਰਕੇ। ਕਿਤੇ ਨਾ ਕਿਤੇ ਡੇਲੀ ਮੀਂਹ ਪੈਂਦਾ ਹੀ ਹੈ ਜੀ, ਪਰ ਸਾਡੇ ਵੱਲ ਇੰਨਾ ਮੀਂਹ ਨਹੀਂ ਹੈਗਾ, ਘੱਟ ਹੀ ਹੈ। ਕਦੇ ਕਦੇ ਜੇ ਕਈ ਦਿਨਾਂ ਬਾਅਦ ਥੋੜ੍ਹਾ ਜਿਹਾ ਪੈਂਦਾ ਜੀ, ਜ਼ਿਆਦਾ ਨਹੀਂ ਹੈਗਾ। ਕਈ ਵਾਰ ਡੇਲੀ ਵੀ ਥੋੜ੍ਹਾ ਜਿਹਾ ਪੈ ਜਾਂਦਾ ਸੜਾਕਾ। ਕੋਈ ਐ ਨਹੀਂ ਹੈਗਾ ਜੀ ਜ਼ਿਆਦਾ ਮੀਂਹ ਆਇਆ ਜ਼ੋਰ ਦਾ ਖੁੱਲ੍ਹ ਕੇ ਪੈ ਗਿਆ ਹੋਵੇ, ਇੰਨਾ ਨਹੀਂ ਪਿਆ ਹੈਗਾ ਹਜੇ। ਮੋਟਰਾਂ ਚੱਲ ਰਹੀਆਂ ਨੇ ਜੀਰੀਆਂ 'ਚ, ਮੋਟਰ ਨਾਲੇ ਪਾਣੀ ਲੱਗ ਰਿਹਾ ਜੀ। ਲਓ ਜੀ, ਆਪਾਂ ਕੱਪੜੇ ਧੋ ਕੇ ਸੁੱਕਣੇ ਪਾ ਦਿੱਤੇ ਨੇ। ਉਸ ਤੋਂ ਬਾਅਦ ਫਿਰ ਆ ਗਏ ਸੀ ਜੀ ਮੱਝਾਂ ਵੱਲ। ਇੱਥੇ ਧਾਰ ਚੋਂਗੀ ਮੱਝਾਂ ਦੀ। ਕੱਪੜੇ ਧੋਤਿਆਂ ਤੋਂ ਹੋ ਗਿਆ ਸੀਗਾ ਜੀ ਘੰਟਾ। ਉਸ ਤੋਂ ਬਾਅਦ ਫਿਰ ਆਈ ਸੀ ਮੱਝਾਂ ਵੱਲ। ਇੱਥੇ ਧਾਰ ਚੋਵਾਂਗੇ ਆਪਾਂ। ਇੱਥੇ ਧਾਰ ਚੋਂਗੀ ਜੀ ਹੁਣ ਮੈਂ, ਦਾਣਾ ਪਾ ਕੇ ਧਾਰ ਚੋਵਾਂਗੇ। ਦੂਸਰੀ ਮੱਝ ਨੂੰ ਉਧਰ ਕਰਕੇ ਦਾਣਾ ਪਾ ਦਿੱਤਾ ਜੀ ਸਾਈਡ ਤੇ, ਨਹੀਂ ਫਿਰ ਔਖਾ ਕਰਦੀਆਂ ਨੇ ਚੋਣੀ ਧਾਰ। ਦੋਨਾਂ ਨੂੰ ਹੀ ਦਾਣਾ ਪਾ ਲੈਂਦੇ ਹੁੰਦੇ ਹਾਂ ਜੀ। ਧਾਰ ਤਾਂ ਇਹਦੀ ਹੀ ਚੋਣੀ ਆ ਇਕੱਲੀ ਦੀ, ਉਹਨੂੰ ਵੀ ਦਾਣਾ ਪਾ ਦਿੱਤਾ, ਉੱਧਰ ਖਾ ਲੂ ਆਪਣੇ ਕੱਖ, ਇਹ ਇੱਧਰ ਫਿਰ ਖੜੀ ਰਹੂਗੀ ਜੀ। ਇੱਕ ਇਹ ਡਰਦੀ ਬਹੁਤ ਹੈ ਜੀ ਮੱਝ ਆਪਣੀ, ਇਹ ਤਾਂ ਬਹੁਤ ਔਖੀ ਧਾਰ ਚੋਈ ਜਾਂਦੀ ਹੈ ਜੀ। ਧਾਰ ਤਾਂ ਕੈੜੀ ਹੈ ਨਹੀਂ ਗੀ ਜੀ, ਪੋਲੀ ਹੈ, ਪਰ ਡਰਦੀ ਕਰਕੇ ਪੂਰੇ ਧਿਆਨ ਨਾਲ ਧਾਰ ਚੋਣੀ ਪੈਂਦੀ ਹੈ। ਐ ਨਹੀਂ ਪਤਾ ਵੀ ਕਦੋਂ ਗੇੜਾ ਖਾ ਜੇ ਇਹ। ਨਾਲੇ ਇੱਥੇ ਹੀ ਆਪਣੇ ਪਲੀ ਹੈ ਜੀ ਕੱਟੀ ਇਹ, ਛੋਟੀ ਤੋਂ ਇੱਥੇ, ਪਰ ਫਿਰ ਵੀ ਪਤਾ ਨਹੀਂ ਇੰਨਾ ਕਿਉਂ ਡਰਦੀ ਹੈ। ਜੇ ਸੜਕ 'ਤੇ ਬਾਹਰ ਕੋਈ ਖੜਕਾ ਹੋ ਜੇ ਗੇਟ ਅੱਗੇ, ਫਿਰ ਵੀ ਡਰ ਜਾਂਦੀ ਹੈ ਜੀ। ਕੋਈ ਗੇਟ ਖੋਲ੍ਹ ਕੇ ਅੰਦਰ ਆ ਜੇ ਵਿਹੜੇ 'ਚ, ਫਿਰ ਵੀ ਇੱਕ ਲੱਖ 'ਤੇ ਡਰ ਜਾਂਦੀ ਹੈ ਜੀ ਇਹ। ਹੁਣ ਵੀ ਇੱਧਰ ਦੇਖੀ ਜਾਂਦੀ ਹੈ ਵਾਰ ਵਾਰ, ਮਾੜਾ ਜਿਹਾ ਨਹੀਂ ਖੜਕਾ ਹੋਣ ਦਿੰਦੀ। ਪਤਾ ਨਹੀਂ ਇੰਨਾ ਕਾਹਤੋਂ ਡਰਦੀ ਹੈ ਜੀ ਇਹ। ਇੱਕ ਮੱਛਰ ਕਰਕੇ ਹੁਣ ਥੋੜ੍ਹਾ ਬਹੁਤਾ ਹਿੱਲੀ ਜਾਂਦੀਆਂ ਨੇ ਧਾਰ ਚੋਣ ਲੱਗੇ ਮੱਝਾਂ। ਉਹ ਹੈ ਤਾਂ ਸਾਜਰੇ ਸੀਗਾ, ਸੇਬ ਲੱਗੇ ਸੀਗੇ, ਧੂਣੀ ਹਜੇ ਨਹੀਂ ਲਾਈ ਜੀ, ਬਾਅਦ ਚ ਲਾਵਾਂਗੇ ਥੋੜ੍ਹਾ ਜਿਹਾ ਠਹਿਰ ਕੇ। ਕੋਈ ਕੋਈ ਮੱਛਰ ਸੀਗਾ ਜਾਂ ਮੱਖ ਹੁੰਦੀ ਹੈ ਜੀ, ਉਹਦੇ ਕਰਕੇ ਹਿੱਲੀ ਜਾਂਦੀਆਂ ਨੇ। ਪੱਖੇ ਤਾਂ ਚੱਲਦੇ ਨੇ ਉੱਪਰ ਆਪਣੇ, ਫਿਰ ਵੀ ਪੱਖਿਆਂ ਨਾਲ ਮੱਖ ਨਹੀਂ ਉੱਡਦੀ ਜੀ। ਮੱਛਰ ਵੀ ਆਈ ਜਾਂਦਾ ਜੀ, ਧੂਣੀ ਲਾਉਂਦੇ ਹਾਂ ਆਥਣੇ, ਫਿਰ ਧੂਣੀ ਨਾਲ ਮੱਛਰ ਹਟਦਾ। ਅੱਜ ਹਿੱਲੀ ਜਾਂਦੀ ਸੀ।
ਡਰਦੇ ਡਰਦੇ ਧਾਰ ਚੋਣੀ ਪੈਂਦੀ ਹੈ ਜੀ, ਐਂ ਤਾਂ ਹੈ ਨਹੀਂ ਗਾ ਜੀ ਵੀ ਆਰਾਮ ਨਾਲ ਬਹਿ ਕੇ ਚੋ ਲਾਂਗੇ ਬੇਫਿਕਰੇ ਜਿਹੇ ਹੋ ਕੇ। ਜਦੋਂ ਸੂਈ ਹੈ ਇਹ ਉਦੋਂ ਵੀ ਇਹਨੇ ਬਹੁਤ ਔਖਾ ਕਰਿਆ, ਦੋ ਤਾਂ ਮਹੀਨਾ ਬਹੁਤ ਔਖੀ ਚੋਈ ਹੈ ਜੀ। ਉਹ ਐ ਹੈ ਨਹੀਂ ਗਾ ਜੀ ਕੋਈ ਕਿਸੇ ਟਾਈਮ ਵੀ ਚੋ ਲਈਏ, ਘੰਟਾ ਪਹਿਲਾਂ ਜਾਂ ਕਦੇ ਗਏ ਜਾਂ ਲੇਟ ਵੀ ਹੋ ਗਏ ਘੰਟਾ, ਫਿਰ ਵੀ ਚੋ ਲਈਏ ਤਾਂ ਕੋਈ ਚੱਕਰ ਨਹੀਂ ਹੈਗਾ, ਉਹਨੂੰ ਖੜ੍ਹ ਜਾਂਦੀ ਹੈ। ਬਸ ਇਹ ਡਰਨ ਕਰਕੇ ਹਿਲਦੀ ਵੱਧ ਹੈ ਜੀ, ਆਲੇ ਦੁਆਲੇ ਦੇਖੀ ਜਾਂਦੀ ਹੈ ਡਰਦੀ। ਥੋੜ੍ਹਾ ਹੀ ਦੁੱਧ ਦਿੰਦੀ ਹੈ ਜੀ, ਹਟਣ ਵਾਲੀ ਹੈ ਵੀ, ਸਾਲ ਹੋ ਗਿਆ ਸੂਈ ਨੂੰ। ਚਲੋ ਆਪਣਾ ਸਰੀ ਜਾਂਦਾ ਜੀ ਹਜੇ ਦੂਸਰੀ ਮੱਝ ਦੇ ਸੂਣ ਤੱਕ ਜਿੰਨਾ ਕੁ ਦਿੰਦੀ ਹੈ। ਘਰ ਦਾ ਦੁੱਧ ਥੋੜ੍ਹਾ ਹੋਵੇ, ਥੋੜ੍ਹੇ ਦੇ ਵਿੱਚ ਵੀ ਬਰਕਤ ਹੁੰਦੀ ਹੈ ਜੀ, ਮੁੱਲ ਦੇ ਦੁੱਧ ਨਾਲ ਕੁਛ ਨਹੀਂ ਬਣਦਾ ਹੈਗਾ। ਗਾੜਾ ਦੁੱਧ ਹੈ ਘਰ ਦਾ, ਟਾਈਮ ਦੀ ਸੂਈ ਕਰਕੇ ਮੱਝ ਦੁੱਧ ਗਾੜਾ ਹੋ ਜਾਂਦਾ। ਫੱਟੀ ਤੇ ਤਾਜੇ ਨੇ ਬਹਿ ਕੇ ਚੋਣੇ ਨਹੀਂ ਦਿੱਤੀ ਧਾਰ, ਇੱਧਰ ਹੀ ਦੇਖੀ ਗਈ ਹੈ ਵਾਰ-ਵਾਰ। ਕਈ ਵਾਰੀ ਇਹ ਐਂ ਕਰਦੀ ਹੈ ਜੀ, ਡਰਨ ਕਰਕੇ ਹਿੱਲੀ ਜਾਂਦੀ ਹੈ ਜੀ, ਊਂ ਕੋਈ ਚੱਕਰ ਨਹੀਂ ਹੈਗਾ। ਥੋੜ੍ਹਾ ਬਹੁਤਾ ਵੀ ਖੜਕਾ ਨਹੀਂ ਝੱਲਦੀ ਹੈਗੀ। ਦੂਸਰੀ ਮੱਝ ਆਪਣੀ ਉਹ ਖੜ੍ਹ ਜਾਂਦੀ ਹੈ ਜੀ ਵਧੀਆ, ਉਹ ਨਹੀਂ ਡਰਦੀ ਹੈਗੀ। ਇਹੀ ਪਤਾ ਨਹੀਂ ਕਿਉਂ ਡਰਦੀ ਹੈ ਇੰਨਾ। ਧਾਰ ਚੋਣ ਤੋਂ ਬਾਅਦ ਅੰਦਰ ਜੀ ਦੁੱਧ ਸਾਂਭ ਆਵਾਂਗੇ ਆਪਾਂ, ਹੋਰ ਕੋਈ ਜਿਹੜੇ ਕੰਮ ਕਰਨ ਵਾਲੇ ਉਹ ਕਰਾਂਗੇ। ਧੂਣੀ ਹਜੇ ਥੋੜ੍ਹਾ ਜਿਹਾ ਠਹਿਰ ਕੇ ਲਾਵਾਂਗੇ, ਹਜੇ ਧੁੱਪ ਖੜ੍ਹੀ ਸੀ, ਫਿਰ ਇੰਨੀ ਜਲਦੀ ਧੂਣੀ ਲਾਈ ਹੋਈ ਵੀ ਸਾਰੀ ਰਾਤ ਨਹੀਂ ਚੱਲਦੀ ਜੀ, ਜਲਦੀ ਬੰਦ ਹੋ ਜਾਂਦੀ ਹੈ। ਹਜੇ ਮੱਛਰ ਤਾਂ ਹੈ ਨਹੀਂ ਸੀ ਇੱਥੇ, ਮਾਖੇ ਸੀਗੇ। ਸਾਢੇ ਛੇ ਤੋਂ ਬਾਅਦ ਧੂਣੀ ਲਾ ਦਿੰਦੇ ਹੁੰਦੇ ਜੀ, ਸਾਢੇ ਛੇ ਪੌਣੇ ਸੱਤ ਵਜੇ ਫਿਰ ਧੂੰਆਂ ਕਰ ਦਿੰਦੇ ਹਾਂ। ਮੱਛਰਦਾਨੀ ਨਹੀਂ ਲਾਈ ਹੋਈ ਆਪਣੇ, ਪਿਛਲੇ ਸਾਲ ਮੱਝ ਨੇ ਦੋ ਵਾਰ ਪਾੜ ਦਿੱਤੀ ਸੀਗੀ ਜੀ, ਇਸ ਵਾਰ ਨਹੀਂ ਲਿਆਂਦੀ ਹੈਗੀ, ਧੂਣੀ ਲਾ ਦਿੰਦੇ ਹੁੰਦੇ ਹਾਂ। ਜਦੋਂ ਮੱਝ ਖੁੱਲ੍ਹ ਜਾਂਦੀ ਹੈ ਫਿਰ ਪਾੜ ਦਿੰਦੀਆਂ ਨੇ ਉਹਨੂੰ। ਅਗਲੀ ਵਾਰ ਦੇਖਾਂਗੇ ਜੀ, ਫਿਰ ਲਿਆਵਾਂਗੇ। ਇੱਕ ਜੇ ਮੱਛਰਦਾਨੀ ਲਾਉਂਦੇ ਹਾਂ ਤਾਂ ਆਪਣੇ ਟਾਕੀਆਂ ਦੇ ਉੱਤੇ ਜਾਲੀ ਨਹੀਂ ਹੈਗੀ, ਫਿਰ ਟਾਕੀਆਂ ਬੰਦ ਕਰਨੀਆਂ ਪੈਂਦੀਆਂ ਨੇ, ਫਿਰ ਉਹੀ ਹੋ ਜਾਂਦਾ ਵੀ ਗਰਮੈਸ਼ ਹੋ ਜਾਂਦੀ ਹੈ ਇਹਨਾਂ ਨੂੰ ਅੰਦਰ, ਫਿਰ ਤਾਂ ਕਰਕੇ ਆਪਾਂ ਧੂੰਆਂ ਹੀ ਲਾ ਦਿੰਦੇ ਹਾਂ। ਜੇ ਟਾਕੀਆਂ 'ਤੇ ਜਾਲੀ ਲੱਗੀ ਹੋਵੇ ਫਿਰ ਮੱਛਰਦਾਨੀ ਲਾਈ ਹੋਵੇ ਫਿਰ ਵਧੀਆ ਜੀ, ਫਿਰ ਹਵਾ ਕ੍ਰੋਸ ਹੁੰਦੀ ਰਹਿੰਦੀ ਹੈ, ਫਰਕ ਰਹਿੰਦਾ ਜੀ ਇਹਨਾਂ ਨੂੰ ਵੀ, ਨਹੀਂ ਫਿਰ ਗਰਮੀ ਜ਼ਿਆਦਾ ਹੋ ਜਾਂਦੀ ਹੈ ਅੰਦਰ।
ਧੂਏ ਦੀ ਗਰਮੈਸ਼ ਹੋ ਜਾਂਦੀ ਹੈ। ਲਓ ਜੀ, ਇਹਦੀ ਧਾਰ ਚੋ ਲਈ ਆਪਾਂ। ਹੁਣ ਅੰਦਰ ਕੰਮ ਕਰਾਂਗੇ, ਦੁੱਧ ਸਾਂਭ ਲਾਂਗੇ ਨਾਲੇ। ਉਸ ਤੋਂ ਬਾਅਦ ਇਹ ਫੇਰ ਆ ਗਈ ਸੀ ਜੀ, ਪੌਣੇ ਸੱਤ ਵੱਜ ਗਏ ਸੀ ਇੱਥੇ। ਹੁਣ ਧੂਣੀ ਲਾ ਕੇ ਆਪਾਂ ਇਹਨਾਂ ਨੂੰ ਤੇ ਪੀੜੀਆਂ ਕਰ ਦਾਂਗੇ ਜੀ, ਇਹਨਾਂ ਤੇ ਨਟ ਕੱਸ ਦਾਂਗੇ ਚੰਗੀ ਤਰ੍ਹਾਂ। ਜਿਹੜੀ ਮੱਝ ਦੀ ਧਾਰ ਚੋਈ ਆ, ਉਹ ਬਹੁਤ ਗੇੜੇ ਕੱਢਦੀ ਹੈ। ਜੇ ਨਟ ਢਿੱਲਾ ਰਹਿ ਜੇ ਫਿਰ ਖੁੱਲ੍ਹ ਜਾਂਦਾ ਜੀ ਗੇੜੇ ਕੱਢਣ ਨਾਲ। ਰਾਤ ਨੂੰ ਖੁੱਲ੍ਹ ਜਾਂਦੀ ਹੈ, ਫਿਰ ਸਾਰੇ ਖਿਲਾਰਾ ਪਾ ਦਿੰਦੀ ਹੈ। ਤੂੜੀ ਵਾਲੇ ਜਾ ਰਹਿੰਦੀ ਹੈ, ਤੂੜੀ ਖੰਡਿਆ ਦਿੰਦੀ ਹੈ ਸਾਰੀ। ਇੱਥੇ ਧੂਣੀ ਲਾਵਾਂਗੇ ਜੀ। ਇਹ ਤੂੜੀ ਧਰ ਲਈਏ ਥੱਲੇ, ਥੋੜ੍ਹਾ ਜਿਹਾ ਤੇਲ ਪਾ ਕੇ ਅੱਗ ਮਚਾ ਦਾਂਗੇ ਜੀ, ਭਖ ਜੂਗੀ ਇਹ। ਭਖੇ ਤੋਂ ਬਾਅਦ ਫਿਰ ਉੱਤੇ ਜ਼ਿਆਦਾ ਤੂੜੀ ਪਾ ਕੇ ਆਪਾਂ ਹੋਰ ਧੂਣੀ ਕਰ ਦਾਂਗੇ ਜੀ ਵੱਡੀ। ਇਹਦੇ ਉੱਪਰ ਆਪਾਂ ਸੁੱਕਾ ਗੋਹਾ ਧਰ ਦਾਂਗੇ ਜੀ, ਦੋ ਟੋਟੇ ਕਰਕੇ। ਭਖ ਜਾਣਗੇ ਉਹ ਗੋਹੇ ਚੰਗੀ ਤਰ੍ਹਾਂ ਤੇ ਇਹ ਪਾਥੀਆਂ ਨੂੰ ਆਪਾਂ ਕਰ ਲਾਂਗੇ ਗਿੱਲੀਆਂ। ਆਪਾਂ ਅੱਗ ਤਾਂ ਨਹੀਂ ਮਚਾਉਣੀ ਜੀ, ਧੂੰਆਂ ਹੀ ਕਰਨਾ, ਤਾਂ ਕਰਕੇ ਇਹ ਪਾਥੀਆਂ ਨੂੰ ਆਪਾਂ ਗਿੱਲੀਆਂ ਕਰ ਲੈਂਦੇ ਹੁੰਦੇ ਹਾਂ, ਫਿਰ ਸਾਰੀ ਰਾਤ ਧੂੰਆਂ ਚੱਲਦਾ ਰਹਿੰਦਾ ਜੀ। ਜੇ ਸੁੱਕੀਆਂ ਪਾਥੀਆਂ ਧਰ ਦਿੰਦੇ ਹਾਂ, ਫਿਰ ਥੋੜ੍ਹੇ ਟਾਈਮ ਦੇ ਵਿੱਚ ਹੀ ਮੱਚ ਕੇ ਉਹਨਾਂ ਦਾ ਅੱਗ ਬੰਦ ਹੋ ਜਾਂਦੀ ਹੈ ਜੀ, ਫਿਰ ਧੂੰਆਂ ਬੰਦ ਹੋ ਜਾਂਦਾ, ਮੱਸਰ ਫਿਰ ਆ ਜਾਂਦਾ ਮੱਝਾਂ ਦੇ। ਇਹਦੇ ਨਾਲ ਸਾਰੀ ਰਾਤ ਚੱਲਦੀ ਰਹਿੰਦੀ ਹੈ ਜੀ ਧੂਣੀ। ਇਹ ਤਿੰਨ ਪਾਥੀਆਂ ਹੀ ਧਰਾਂਗੇ, ਜ਼ਿਆਦਾ ਨਹੀਂ ਧਰਦੇ ਹੁੰਦੇ। ਤਿੰਨ ਪਾਥੀਆਂ ਸਾਰੀ ਰਾਤ ਧੂਣੀ ਚੱਲਦੀ ਹੈ ਜੀ। ਆਰਾਮ ਨੂੰ ਬੈਠੀਆਂ ਹੁੰਦੀਆਂ ਨੇ ਮੱਝਾਂ। ਸਵੇਰੇ ਸਵੇਰੇ ਜਾ ਕੇ ਫਿਰ ਅੱਗ ਫੋਲ ਕੇ ਜੀ, ਵਿੱਚ ਅੱਗ ਹੁੰਦੀ ਹੈ, ਤੂੜੀ ਪਾ ਦਿੰਦੇ ਉੱਤੇ, ਜ਼ਿਆਦਾ ਧੂੰਆਂ ਹੋ ਜਾਂਦਾ ਹੈ। ਇਹ ਸੁੱਕੇ ਗੋਹੇ ਧਰ ਦਾਂਗੇ ਦੋ, ਭਖ ਜਾਣਗੇ ਜੀ, ਵਿੱਚ ਬੰਦ ਨਹੀਂ ਹੋਊਗੀ ਉੱਪਰ ਗਿੱਲੀਆਂ ਪਾਥੀਆਂ ਧਰੀਆਂ ਤੋਂ। ਜਦੋਂ ਇਹ ਭਖ ਗਏ ਫਿਰ ਤੂੜੀ ਪਾ ਦਾਂਗੇ ਤੇ ਨਾਲੇ ਆਪਾਂ ਹਟਾ ਦਿੰਦੇ ਜੀ ਗੋਹਾ ਮੱਝਾਂ ਦਾ। ਫਿਰ ਗੇੜੇ ਦਿੰਦੀਆਂ ਨੇ, ਵੱਢ ਦਿੰਦੀਆਂ ਨੇ ਜੀ ਜੇ ਨਾ ਹਟਾਇਆ ਜਾਵੇ। ਧੂੰਆਂ ਲਾਉਣ ਤੋਂ ਬਾਅਦ ਫਿਰ ਤਾਂ ਬੈਠੀਆਂ ਰਹਿੰਦੀਆਂ ਨੇ ਆਰਾਮ ਨਾਲ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਨੇ ਜੀ, ਵੀਡੀਓ ਵਾਚ ਕਰਦੇ ਨੇ, ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਣਾ ਸਾਥ ਇਸੇ ਤਰ੍ਹਾਂ ਬਣਾਈ ਰੱਖਣਾ ਜੀ। ਇਹ ਤੂੜੀ ਪਾ ਦਿੱਤੀ ਹੈ ਜੀ ਥੋੜ੍ਹੀ ਜਿਹੀ ਹੋਰ, ਭਖ ਜੂਗੀ ਚੰਗੀ ਤਰ੍ਹਾਂ। ਇਹ ਗਿੱਲੀਆਂ ਪਾਥੀਆਂ ਫੇਰ ਧਰਾਂਗੇ ਜਦੋਂ ਧੂਣੀ ਭਖ ਜਾਂਦੀ ਹੈ। ਜੇ ਜਲਦੀ ਧਰ ਦਿੰਦੇ ਫਿਰ ਬੰਦ ਹੋ ਜਾਂਦੀ ਹੈ ਜੀ ਗਿੱਲੀਆਂ ਪਾਥੀਆਂ ਕਰਕੇ ਧੂਣੀ।
ਤਾਂ ਕਰਕੇ ਥੋੜਾ ਜਿਹਾ ਭਖੇ ਤੋਂ ਬਾਅਦ ਫੇਰ ਹੀ ਧਰਾਂਗੇ। ਤੇ ਉੱਪਰ ਗਿੱਲੀ ਤੂੜੀ ਵੀ ਪਾ ਦਿੰਦੇ ਹੁੰਦੇ ਜੀ। ਜੇ ਤਾਂ ਸੰਨੀ ਵਗੈਰਾ ਬਚਦੀ ਪਈ ਹੁੰਦੀ ਹੈ, ਉਹ 'ਚ ਰੁੱਗ ਸਿੱਟ ਦਿੰਦੇ ਆ ਚੱਕ ਕੇ ਜੀ, ਜਿਹੜੀ ਨਹੀਂ ਖਾਂਦੀਆਂ, ਜਾਂ ਫਿਰ ਆਪਾਂ ਤੂੜੀ ਥੋੜੀ ਜਿਹੀ ਗਿੱਲੀ ਕਰ ਦਿੰਦੇ ਹੁੰਦੇ ਆ, ਉੱਪਰ ਪਾਣੀ ਛਿੜਕ ਦਿੰਦੇ ਆ ਜੀ ਤੂੜੀ ਪਾ ਕੇ। ਸੁੱਕੀ ਤੂੜੀ ਨੂੰ ਤਾਂ ਅੱਗ ਜਲਦੀ ਚੜ੍ਹਦੀ ਹੈ, ਮੱਚ ਜਾਂਦੀ ਹੈ ਜੀ ਫਟਾਫਟ। ਗਿੱਲੀ ਕਰਕੇ ਧੂਣੀ ਲਾਉਣ ਦਾ ਹੀ ਫਾਇਦਾ ਜੀ, ਪਾਥੀਆਂ ਨੂੰ ਗਿੱਲੀਆਂ ਕਰਕੇ। ਆਪਾਂ ਤਾਂ ਇਹਨਾਂ ਨੂੰ ਧੂੰਆਂ ਹੀ ਕਰਨਾ ਜੀ ਮੱਸਰ ਨੂੰ। ਭਖ ਗਈ ਜੀ ਪੂਰੀ ਇੱਥੇ। ਹੁਣ ਇਹਦੇ ਉੱਤੇ ਆਪਾਂ ਸੁੱਕੀ ਤੂੜੀ ਪਾ ਕੇ ਫਿਰ ਇਹ ਜਿਹੜੀਆਂ ਪਾਥੀਆਂ ਗਿੱਲੀਆਂ ਕਰੀਆਂ ਨੇ, ਦੋ ਪਾਥੀਆਂ ਧਰ ਦੂੰਗੀ ਇਹਦੇ ਉੱਤੇ, ਉੱਤੇ ਤੂੜੀ ਪਾ ਦਾਂਗੇ ਜੀ। ਤੇ ਤੀਸਰੀ ਪਾਥੀ ਠਹਿਰ ਕੇ ਜੀ ਹਨੇਰੇ ਹੋਏ ਰੋਟੀ ਵਗੈਰਾ ਖਾ ਕੇ ਉਦੋਂ ਬਾਅਦ ਕੰਮ ਕਰਕੇ ਫੇਰ ਧਰ ਕੇ ਉੱਤੇ ਹੋਰ ਤੂੜੀ ਪਾ ਜਾਂਗੇ ਜੀ। ਇਹ ਗਿੱਲੀ ਤੂੜੀ ਪਾ ਦਿੰਦੇ ਆ। ਅੱਜ ਦੀ ਵੀਡੀਓ ਇੰਨੀ ਜੀ। ਜੇ ਵਧੀਆ ਲੱਗੀ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਵੀਡੀਓ ਨੂੰ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ।